ਕਹਾਣੀ ਦੇ ਵਿੱਚ ਜ਼ਿਕਰ ਸੀ ਵੀ ਇੱਕ ਕੈਦੀ ਹੈ ਜਿਹੜਾ ਕੈਦ ਦੇ ਵਿੱਚੋਂ ਵੱਡੀਆਂ ਤੋਂ ਵੱਡੀਆਂ ਬੇੜੀਆਂ, ਜੰਜੀਰਾਂ ਨੂੰ ਤੋੜਨ ਵਿੱਚ ਵੀ ਸਫਲ ਆ। ਉਹ ਇੰਨਾ ਮਾਹਰ ਹੈ, ਇੰਨੀ ਮੁਹਾਰਤ ਆ ਉਹਦੇ ਕੋਲੇ ਕਿ ਕੋਈ ਵੀ ਜੰਜੀਰ ਕਿੰਨੀ ਵੀ ਤਕੜੀ ਕਿਉਂ ਨਾ ਹੋਵੇ, ਉਹ ਉਹਨੂੰ ਤੋੜ ਦਿੰਦਾ ਹੈ। ਤੋੜ ਕੇ ਗੁਨਾਹ ਕਰਦਾ ਹੈ, ਫਿਰ ਜੰਜੀਰਾਂ ਤੋੜਦਾ ਹੈ, ਤੋੜਦਾ ਹੈ, ਗੁਨਾਹ ਕਰਦਾ ਹੈ, ਫਿਰ ਜੰਜੀਰਾਂ ਤੋੜਦਾ ਹੈ। ਕੈਦ ਹੋ ਜਾਂਦੀ ਹੈ, ਤੋੜ ਕੇ ਨਿਕਲ ਜਾਂਦਾ ਹੈ, ਫਿਰ ਫੜਿਆ ਜਾਂਦਾ ਹੈ, ਫਿਰ ਜੰਜੀਰਾਂ ਤੋੜ ਦਿੰਦਾ ਹੈ। ਉਹ ਕਹਿੰਦੇ ਵੀ ਅਖੀਰ ਨੂੰ ਬਾਦਸ਼ਾਹ ਵੀ, ਜਿਹੜੇ ਬਾਦਸ਼ਾਹ ਨੇ ਉਹਨੂੰ ਕੈਦ ਵਿੱਚ ਕੀਤਾ, ਉਹ ਵੀ ਅੱਕ ਚੁੱਕਿਆ। ਉਹ ਕਹਿੰਦਾ ਵੀ ਕੀ ਕੀਤਾ ਜਾਵੇ ਇਹਦਾ, ਸਿਆਣਾ ਹੋਏਗਾ ਮਨੁੱਖ, ਨਹੀਂ ਤਾਂ ਵਾਰੀ-ਵਾਰੀ ਇਸ ਤਰ੍ਹਾਂ ਜੰਜੀਰਾਂ ਤੋੜਨ ਵਾਲੇ ਨੂੰ ਜੇਕਰ ਕਿਤੇ ਅੱਜ ਦਾ ਸਮਾਂ ਹੁੰਦਾ ਤੇ ਫਾਂਸੀ ਦੇ ਦਿੰਦੇ। ਇੱਥੇ ਜਿਹੜੇ ਲੋਕ ਨਿਯਮ ਤੋੜਦੇ ਨੇ, ਜਿਹੜੇ ਤਾਂ ਕਾਨੂੰਨ ਦੇ ਵਿੱਚ ਰਹਿ ਕੇ ਨਿਯਮ ਤੋੜਦੇ ਨੇ, ਉਹ ਲੋਕ ਤਾਂ ਰਾਜ ਕਰਦੇ ਨੇ। ਜਿਹੜੇ ਲੋਕ ਆਪਣੇ ਦੁੱਖਾਂ ਦੇ ਵਿੱਚ ਫਸੇ ਹੋਏ ਕਿਸੇ ਨਿਯਮ ਨੂੰ ਤੋੜਦੇ ਨੇ, ਉਹ ਲੋਕ ਹਮੇਸ਼ਾ ਗੁਲਾਮ ਰਹਿੰਦੇ ਨੇ। ਮੰਨੀਏ ਨਾ ਮੰਨੀਏ ਗੱਲ ਵੱਖਰੀ। ਉਹ ਬਾਦਸ਼ਾਹ ਨੇ ਸੋਚਿਆ ਵੀ ਕਿਵੇਂ ਕਾਬੂ ਕੀਤਾ ਜਾਵੇ ਬੰਦੇ ਨੂੰ, ਤੇ ਕਾਬੂ ਕਰਨ ਦਾ ਫਿਰ ਇੱਕ ਤਰੀਕਾ ਉਹਨੇ ਲੱਭਿਆ। ਉਹ ਤਰੀਕਾ ਸੀ ਵੀ ਇਹ ਬੰਦਾ ਸਰੀਰਕ ਤੌਰ ਤੇ ਬੇੜੀਆਂ ਨੂੰ ਛੱਡਦਾ ਨਹੀਂ, ਬੇੜੀਆਂ ਨੂੰ ਤੋੜਦਾ ਹੈ, ਇਹਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਓ। ਫਿਰ ਉਹਨਾਂ ਨੇ ਇੱਕ ਬੜਾ ਹੀ ਸਿਆਣਾ ਮਨੁੱਖ, ਜਿਹੜੀ ਕੈਦ ਦੇ ਵਿੱਚ, ਜਿਹੜੀ ਕੋਠੜੀ ਦੇ ਵਿੱਚ ਉਹਨੂੰ ਰੱਖਿਆ ਗਿਆ, ਉਸ ਕੋਠੜੀ ਦੇ ਵਿੱਚ ਇੱਕ ਬੜਾ ਸਿਆਣਾ ਮਨੁੱਖ ਜਿਹਨੂੰ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀ ਗਿਆਨ ਦੇ ਬਾਰੇ ਬਹੁਤ ਸਾਰਾ ਉਹਦੇ ਕੋਲੇ ਐਜੂਕੇਸ਼ਨ ਸੀ, ਵਿੱਦਿਆ ਸੀ, ਬਹੁਤ ਕੁਆਲੀਫਾਈਡ ਸੀ ਵੈਲ, ਜਿਹੜਾ ਆਪਣੀਆਂ ਗੱਲਾਂ ਦੇ ਨਾਲ ਉਹਨੂੰ ਕਨਵਿੰਸ ਕਰ ਸਕਦਾ ਸੀ। ਤੇ ਉਹ ਸੱਜਣ ਜਦੋਂ ਉਸੇ ਕੈਦਖਾਨੇ ਦੇ ਵਿੱਚ, ਉਸੇ ਕਮਰੇ ਦੇ ਵਿੱਚ, ਜਿਹੜੇ ਸੈੱਲ ਦੇ ਵਿੱਚ ਉਸ ਕੈਦੀ ਨੂੰ ਰੱਖਿਆ ਗਿਆ, ਜਿਹੜਾ ਵੱਡੀ ਤੋਂ ਵੱਡੀ ਜੇਲ੍ਹ ਨੂੰ ਵੀ ਅੱਜ ਤੋਂ ਪਹਿਲਾਂ ਤੋੜ ਕੇ ਦੌੜ ਚੁੱਕਿਆ ਸੀ, ਤਾਂ ਉਸ ਸੱਜਣ ਨੂੰ ਫਿਰ ਉਸ ਜਿਹੜਾ ਹਿਪਨੋਟਾਈਜ਼ ਕਰ ਸਕਦਾ ਸੀ ਉਹਨੂੰ, ਜਿਹੜਾ ਉਹਨੂੰ ਸੰਮੋਹਿਤ ਕਰ ਸਕਦਾ ਸੀ, ਉਹ ਸੱਜਣ ਦੇ ਕੋਲ ਰੱਖਿਆ ਗਿਆ। ਉਹਨੇ ਇੱਕ ਰਾਤ, ਇੱਕ ਦਿਨ ਉਹਨੂੰ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੀਆਂ ਵਿਚਾਰਾਂ, ਜੀਵਨ ਦੇ ਪਰਥਾਏ, ਜੀਵਨ ਦੇ ਵਿੱਚ ਅੱਗੇ ਕੀ ਹੋਣਾ ਹੈ, ਪਿੱਛੇ ਕੀ ਕਰ ਚੁੱਕੇ ਹਾਂ, ਜਾਂ ਸਾਰੀਆਂ ਗੱਲਾਂ ਜਦੋਂ ਸੁਣਾਈਆਂ, ਤਾਂ ਉਹ ਇੰਨਾ ਸੰਮੋਹਿਤ ਹੋ ਗਿਆ ਕਿ ਜਦੋਂ ਤੀਜਾ ਦਿਨ ਆਇਆ ਤਾਂ ਬਾਦਸ਼ਾਹ ਹੈਰਾਨ ਸੀ, ਕਿਉਂਕਿ ਉਹ 2 ਦਿਨਾਂ ਤੋਂ ਵੱਧ ਕਿਸੇ ਜੇਲ੍ਹ ਵਿੱਚ ਰਿਹਾ ਨਹੀਂ ਸੀ ਅੱਜ ਤੱਕ। ਤੀਜਾ ਦਿਨ ਆਇਆ ਤੇ ਉਸ ਜਿਹੜਾ ਸੱਜਣ ਉਹਦੇ ਕੋਲੇ ਸੀਗਾ, ਉਹਨੇ ਕਿਹਾ ਵੀ ਚਾਬੀ ਲਿਆਓ, ਇਹਦੀਆਂ ਬੇੜੀਆਂ ਖੋਲ੍ਹ ਦਿਓ, ਹੱਥਕੜੀਆਂ ਖੋਲ੍ਹ ਦਿਓ, ਇਹ ਦੌੜੇਗਾ ਨਹੀਂ ਹੁਣ। ਕਿਉਂਕਿ ਸਰੀਰਕ ਕੈਦ ਦੇ ਨਾਲੋਂ ਮਾਨਸਿਕ ਕੈਦ ਵੱਧ ਖਤਰਨਾਕ ਹੁੰਦੀ ਹੈ।